ਉੱਠਦੀ ਸਾਰ ਮੀਂਹ ਭਾਈ, ਪੂਰਾ ਐਨ ਤੇਜ਼। ਹੁਣ ਥੋੜ੍ਹਾ ਜਿਹਾ ਘਟਿਆ। ਸਾਲਿਆ ਕਿੱਥੇ ਖੜ੍ਹਾ ਮੂਦਾਂ ਓਏ? ਆਹ ਖੜ੍ਹੀ ਐ ਨੂਰੀ। ਇੱਧਰ ਵਾਲੇ ਕਬੂਤਰਾਂ ਦਾ ਹਾਲ ਚਾਲ ਦੇਖੀਏ, ਖੁੱਡੇ 'ਚ ਪਾਣੀ ਪੂਣੀ ਤਾਂ ਨਹੀਂ ਗਿਆ। ਹਾਂ, ਨਾ, ਨਾ, ਨਾ। ਉਹਨਾਂ ਨੇ ਆਂਡਾ ਧਰਿਆ ਤਾਂ ਹੈਗਾ, ਤਾਂ ਧਰਿਆ ਹੋਇਆ। ਸਾਲੇ ਬਹਿੰਦੇ ਨਹੀਂ ਹੈ ਨਾ। ਅੱਛਾ, ਚੱਲ ਕੋਈ ਨਹੀਂ, ਇਹਨਾਂ ਦਾ ਪਾਣੀ ਚੇਂਜ ਕਰ ਅੜੀ। ਮੈਂ ਕਹਿੰਦਾ ਉਹਦਾ ਹੋਰ ਥੱਲੇ ਰੱਖ ਦਿੰਨੇ ਆ ਆਂਡਾ, ਨਾਲੇ ਹੋਰ ਡਬਲ ਧਰ ਲੈਣਗੇ ਹੁਣ, ਹਨਾ? ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਜਿਹੜੇ ਕੱਲ੍ਹ ਕਬੂਤਰ ਲਿਆਂਦੇ ਤੇ ਉਹ ਹੁਣ ਦਿਨ 'ਚ ਚੱਜ ਨਾਲ ਦਿਖਾਉਣੇ ਆ ਤੁਹਾਨੂੰ। ਇੱਕ ਦੋ ਹੋਰ ਕੰਮ ਕਰਨੇ ਵਾਲੇ ਆ, ਚਲੋ ਦੇਖਦੇ ਆ ਸਿਸਟਮ। ਮਿੱਟੀ ਪਾ ਕੇ ਰੱਖ ਦਾਂਗੇ ਨਾ ਬਾਅਦ ਚ। ਪਹਿਲਾਂ ਤੂੰ ਆ ਬਦਲ ਯਾਰ, ਆ ਬਦਲ ਤੇ ਦਾਣੇ ਪਾ ਇਹਨਾਂ ਨੂੰ, ਠੀਕ ਹੈ? ਨੂਰੀ ਚੋਰੀ ਚੋਰੀ ਦੇਖਦੀ ਹੈ। ਏ ਨੂਰੀ, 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 ਨੂਰੀ। ਮੈਸਾਂ ਖੜ੍ਹੀਆਂ ਨਜ਼ਾਰੇ ਨਾਲ। ਤੇ ਆਪਣਾ ਬੱਚਾ ਆਇਆ ਹੀ ਨਹੀਂ ਬਾਈ, ਜਿਹੜਾ ਭੱਜਿਆ ਤਾ ਘਰੋਂ। ਜੱਸੇ, ਅੰਦਰੇ ਪਾਵਾਂਗੇ ਇਹਨਾਂ ਨੂੰ ਯਾਰ ਅੱਜ। ਹਾਂ, ਉਰੇ ਗਿੱਲਾ ਜਾਲ, ਇਹਨਾਂ ਨੇ ਤਾਂ ਜਮੇ ਗੰਦੇ ਹੋ ਜਾਣਾ। ਇੱਕ ਇਹਦੇ ਪਰ ਸਾਰੀ ਬੇਲ ਆ ਗਈ ਯਾਰ। ਪਾਣੀ ਬਹੁਤ ਝੜਦਾ। ਕਰੰਟ ਕਰੰਟ ਤਾਂ ਨਹੀਂ? ਠੀਕ ਆ। ਅੰਦਰ ਕਿਵੇਂ ਸਿਸਟਮ? ਠੀਕ ਆ ਸਾਰਾ, ਐਨ ਓਕੇ ਆ। ਆਹ ਬੱਚੇ ਵੀ ਹੋ ਗਏ ਬਾਈ ਐਨ ਪੂਰੇ। ਉਹ ਚੱਪਦੇ ਭੈਣ ਭਾਈ ਨੇ। ਇੱਥੇ ਵਾਲੇ ਬੱਚੇ ਕਿੱਥੇ ਨੇ? ਆਹ ਫਿਰਦੇ ਨੇ ਦੋਏ। ਹੈਂ, ਇਹ ਤਾਂ ਕਾਇਮ ਹੋ ਗਏ ਓਏ। ਆਹ ਹੈਗੇ ਨੇ ਦੋਨੇ ਭਾਈ ਉਹਦੇ, ਭੈਣ ਭਾਈ ਉਹਦੇ ਸਾਲੇ ਦੇ, ਟੈਡੀ ਦੇ। ਆਪਣੀ ਗੋਲੀ ਨੇ ਵੀ ਆਂਡੇ ਧਰ ਲਏ, ਸ਼ਾਖੀ ਨੇ ਵੀ ਧਰ ਲਏ। ਉਹ ਹਰਾ ਪੋਟਾ ਹਰੀ ਪੂੰਛ ਜਿਹੜਾ ਕਬੂਤਰ ਭੱਜਿਆ, ਉਹਦੇ ਮਾਂ ਬਾਪ ਨੇ ਆਂਡੇ ਧਰ ਲਏ। ਇੱਧਰ ਸ਼ਾਖੀ ਨੇ ਆਂਡੇ ਧਰ ਲਏ। ਇਹਦੇ ਆਂਡੇ ਸਿੱਟ ਤੇ ਆਪਾਂ, ਹਨਾ?
ਨਹੀਂ, ਸਿੱਟਣੇ ਨਹੀਂ।
ਕਿੱਥੇ ਨੇ? ਦੇਖਦੇ ਤਾਂ ਹੈ ਨਹੀਂ।
ਉਹ ਵੱਡੀ ਦੇ ਨਾਲ ਨੇ ਜਮੇ।
ਅੱਛਾ, ਬਸ ਠੀਕ ਆ, ਓਕੇ ਆ। ਕਬੂਤਰ ਫੜ ਜਿਹੜੇ ਕੱਲ੍ਹ ਲਿਆਂਦੇ, ਇੱਕ ਤਾਂ ਆ ਬੈਠਾ, ਆ ਬੈਠਾ ਕੱਲ੍ਹ ਸਿਰਾ।
ਕਬੂਤਰੀ।
ਕਬੂਤਰੀ ਬੈਠੀ ਹੈ।
ਕਬੂਤਰੀ ਉਹ ਬੈਠੀ ਹੈ।
ਹਾਂ, ਦਿਖਾ ਦਈਏ ਤੁਹਾਨੂੰ। ਦੋ ਅੰਡੇ ਆਹ ਧਰੇ ਨੇ, ਦੋ ਉਹ, ਸਾਲਾ ਪਤਾ ਹੀ ਨਹੀਂ ਲੱਗਦਾ ਕਿਹੜਾ ਕਿੱਥੇ ਧਰੀ ਜਾਂਦਾ। ਅਸਲ ਗੱਲ ਟੋਕਰੀਆਂ 'ਚ ਮਿੱਟੀ ਪਾਉਣੇ ਆ ਅੱਜ। ਕਬੂਤਰ?
ਕਬੂਤਰੀ।
ਕਬੂਤਰੀ। ਦੇਖੋ ਬਾਈ ਹੁਣ ਕਬੂਤਰੀ ਦੀ ਅੱਖ, ਅੱਖ ਤੇ ਕੀ ਲੱਗ ਗਿਆ?
ਉਹ ਰੰਗ ਜਿਹਾ ਕਿਤੇ।
ਨਾ, ਨਾ, ਲੱਗਿਆ ਹੋਇਆ।
ਹਾਂ।
ਉਹ ਹੈ।
ਮੌਕਾ ਹੈ।
ਮੌਕਾ ਹੈ, ਹਾਂ, ਇਹਦਾ ਮੌਕਾ ਜੀ।
ਇਹ ਤਾਂ ਹੁਣ ਕੱਟ ਕਰਤੀ। ਬਸ ਠੀਕ ਆ, ਅੱਖਾਂ ਹੀ ਦਿਖਾਉਣੀਆਂ ਸੀ ਆਪਾਂ, ਛੱਡ ਦੇ। ਤੁਹਾਨੂੰ ਗਰਦਨ ਦਿਖਾਉਣਾ, ਦੇਖੋ ਗਰਦਨ ਸੱਪ ਵਾਂਗੂ ਕਰਦੀ ਹੈ ਇਹ। ਆਹ ਦੇਖੋ, ਕਿਉਂ ਸੱਪਾਂ ਵਾਲੇ ਆ ਨਾ, ਮੰਨਦੇ ਆ ਸਕੀਮ ਨੂੰ, ਐਵੇਂ ਨਹੀਂ ਲੈ ਕੇ ਆਏ ਜੋੜਾ। ਕਬੂਤਰ ਆਏ ਜਰਦਾ, ਕਲਸਿਰਾ ਜਿਹਾ ਜਰਦਾ। ਠੀਕ ਹੈ, ਦੱਸਿਓ ਫਿਰ ਕਿਵੇਂ ਨੇ, ਸੈੱਟ ਨੇ? ਚਲੋ ਵੀ ਮਿੱਤਰੋ, ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਜੈਸੇ ਇਹਨਾਂ ਨੂੰ ਵੀ ਅੰਦਰ ਪਾ ਦੇ ਦਾਣਾ ਪਾਣੀ, ਠੀਕ ਹੈ। ਪਾਣੀ ਵਾਲੀ ਇੱਥੇ ਰੱਖ ਦੇ ਕੁੰਡੀ ਜੀ, ਚਾਹੇ ਖੂੰਜੇ ਰੱਖ ਦੇ ਪਾਣੀ ਵਾਲੀ। ਆਹ ਗਮਲਾ ਚੱਕ ਕੇ ਇੱਧਰ ਨੂੰ ਕਰ ਦੇ ਬਸ। ਸਾਲੇ ਜੀ ਜੇ ਜਦੇ ਆ ਜਾਂਦੇ ਨੇ ਯਾਰ। ਸਾਰੀ ਸਾਫ ਸਫਾਈ ਕਰਕੇ ਦੇਖ ਲੈ ਕੱਢੇ ਤੇ ਬਾਹਰ ਇਹ। ਕਬੂਤਰਾਂ ਦਾ ਕੰਮ ਨਿਬੇੜਤਾ ਬਈ, ਜੱਸਾ ਲੱਗਿਆ ਬਾਲ ਨੂੰ ਪੈਂਚਰ ਲਾਉਣ। ਸਾਲੇ ਨੇ ਕਿਵੇਂ ਲੀਰੋ ਲੀਰ ਕਰੀ ਪਈ ਆ। ਆ ਵੀ ਜਾਊ ਲੋਟ।
ਪੈਂਚਰ ਤਾਂ ਲਾਤਾ ਹੀ ਬਸ ਹੁਣ।
ਪੈਂਚਰ ਦਿਖਾ ਤਾਂ ਸਹੀ ਪੈਂਚਰ। ਘਰੇ ਪੈਂਚਰ ਲਾਤਾ ਹੈ। ਕਿੱਥੇ ਦਾ? ਹਾਂ, ਆਹ ਲਾਤਾ ਬਈ ਪੈਂਚਰ। ਹੁਣ ਸਿਉਂ ਦੇਖਦੇ ਆ, ਸਿਉਂ ਹੈਗਾ ਨਹੀਂ। ਹੁਣ ਆ ਗਏ ਬਈ ਆਪਾਂ ਕੋਠੇ ਤੇ ਪਾਣੀ ਪੂਣੀ ਲੈ ਕੇ। ਤਾਰੂ ਵੀਰਾ ਵੀ ਆ ਗਿਆ। ਮੌਸਮ ਹੈ ਠੰਡਾ, ਛੋਟੇ ਬੱਚੇ ਉਡਾ ਲਈਏ, ਦਾਣੇ ਦੂਣੇ ਪਾ ਦਈਏ ਨਾਲੇ। ਆ ਸਰੋਂ ਡੁੱਲ ਗਈ ਵੀਰੇ?
ਨਾ, ਇਹਨਾਂ ਦਾ ਮੈਂ ਹੀ ਪਾਈ ਸੀ ਕੱਲ।
ਅੱਛਾ, ਲਓ ਵੀ ਟਾਂਗੀ ਲਾਤੀ ਤੇ ਕੱਢਦੇ ਆ ਬੱਚੇ। ਬੱਚੇ ਹੀ ਕੱਢਣੇ ਆ ਵੀਰੇ?
ਵੀਡੀਓ ਬਣਾਓ ਤੁਸੀਂ।
ਨਾ, ਬੱਚੇ ਹੀ ਕੱਢਣੇ ਆ?
ਹਾਂ ਜੀ, ਹਾਂ।
ਖੜ ਜਾ 1 ਮਿੰਟ, ਫਿਰ ਦੂਏ ਲੋਟ ਵੀਡੀਓ ਲਾਵਾਂ।
ਹੌਲੀ ਹੌਲੀ ਲਾਉਣਾ।
ਲਓ ਵੀ ਮਿੱਤਰੋ, ਹਰੀਆਂ ਕੱਛਾਂ ਵਾਲਾ ਬੱਚਾ, ਗੁਲਾਬੀ ਕੱਛ ਵਾਲਾ ਚੱਬ ਬੱਚਾ, ਕਾਲੇ ਪੱਲੇ ਵਾਲਾ ਉਹ ਬੈਠਾ ਹੈ। ਤੇ ਇਧਰੋਂ ਬੜੀ ਕਬੂਤਰੀ ਬੈਠਾ। ਅੱਛਾ, ਇਹ ਬਸ ਬਹੁਤ ਹੈ ਮੈਂ ਕਹਿੰਦਾ ਵੀਰੇ।
ਨੀਲਾ ਰਹਿੰਦਾ ਜੀ।
ਨੀਲਾ, ਹਾਂ, ਤੂਫਾਨ ਮੇਲ ਨਾ ਹੋ ਜਾਣ, ਮੌਸਮ ਖਰਾਬ ਹੈ।
ਨਹੀਂ ਨਹੀਂ, ਮੌਸਮ ਬਹੁਤ ਵਧੀਆ ਜੀ।
ਪੰਜ ਛੱਡ ਤੇ ਛਤਰੀ ਤੇ ਬੰਨਣਾ ਵੀ ਆਪਾਂ ਨੇ ਇੱਕ।
ਉਹ ਬੰਨ੍ਹ ਲੈਂਦੇ ਆ ਇਹਨਾਂ ਚੋਂ ਕੋਈ ਨਹੀਂ।
ਨਾ, ਉਹੀ ਚੱਪ ਬੰਨ੍ਹਦੇ ਆ।
ਕਾਂਤਾ, ਕਾਂਤਾ।
ਕਾਂਤਾ ਨਹੀਂ ਖੜ, ਕਰਦੇ ਆ ਹੱਲ, ਤੂੰ ਆ ਕਰ ਕੇ ਨਾ ਪਹਿਲਾਂ। ਤੇ ਜਾਲੀ ਉਹ ਦੇਖੋ, ਥੋੜੀ ਜਿਹੀ ਲੱਗ ਗਈ, ਉਹ ਅੱਧੀ ਰਹਿ ਗਈ, ਉਹ ਵੀ ਲਾਉਨੇ ਆ ਅੱਜ। ਆ ਵੀ ਛੱਡਤਾ ਕਿਸੇ ਨੇ ਪੀਲਾ ਪੋਟਾ ਕਾਲੀਆਂ ਲੱਤਾਂ ਦਾ, ਉਹ ਹੋ ਜਾਂਦਾ।
ਬੰਦ ਤਾਂ ਕਰਨੇ ਆਪਾਂ ਨੇ, ਹੁਣ ਕਿਹੜਾ ਉਡਾਉਣੇ ਆ ਜੀ।
ਚੱਲ ਬਈ ਪੋਟੇ ਡੂਸੇ ਵਾਲੀਏ, ਚੱਲ ਵੀ ਨੀਲਿਆ, ਹੋ ਜਾ ਬਾਗੋ ਬਾਗ।
ਮੌਸਮ ਤਾਂ ਰਹਿਣਾ ਹੁਣ। ਪਤਾ ਕੀ ਕਿਹਾ ਤਾਂ ਵੀਰੇ ਤੈਨੂੰ ਮੈਂ?
ਹਾਂਜੀ।
ਜੱਸਿਆ, ਕਾਲੇ ਪੱਲੇ ਵਾਲਾ ਉਡਾ। ਚਾਹ ਕਿਹਦੀ ਲਿਆਇਆ ਤੂੰ? ਸਾਲਾ ਹਰਾਮੀ, ਵੀਰੇ ਦੀ ਤਾਂ ਲਿਆ ਦਿੰਦਾ।
ਮੈਂ ਤਾਂ ਪੀ ਆਇਆ।
ਨਾ ਵੀਰੇ ਦੀ, ਤਾਰੂ ਵੀਰੇ ਦੀ। ਥੱਲੇ ਜਾ ਕੇ ਪੀਨੇ। ਚੱਲ ਓਕੇ ਰਿਪੋਰਟ। ਮੈਂ ਐਂ ਕਹਿਣਾ ਵੀਰੇ, ਸਾਰਿਆਂ ਨੂੰ ਕੱਢ ਦਈਏ ਬਾਹਰ ਤੇ ਜਾਲ ਚ ਪਾ ਲਾ ਜਿਹੜੇ ਥੱਲੋਂ ਨਵੇਂ ਦੋ, ਇੱਕ ਦੋ ਚੱਕ ਕੇ ਲਿਆਏ ਆ ਤੇ ਛੋਟੇ ਬਚੇ, ਇੱਕ ਉਹ ਚੱਪ ਬਚਾ ਆਪਣਾ, ਉਹਨਾਂ ਨੂੰ ਜਾਲ ਚ ਇੱਥੇ ਬੰਨ੍ਹ ਜਾਂਦੇ ਆ। ਆਹ ਟਾਂਗੀ ਵੀ ਖੜੀ ਕਰ ਦਿੰਦੇ ਆਪਾਂ, ਥੱਲੇ ਚੱਲੀਏ, ਜੋੜੇ ਲਾਈਏ।
ਠੀਕ ਆ ਜੀ।
ਠੀਕ ਆ। ਨਾ ਨਾ, ਲੱਤਾਂ ਨਹੀਂ, ਉਹ ਸੈੱਟ ਕਰ ਦੇ। ਲਓ ਵੀ ਨਵਾਂ ਬੱਚਾ ਬੰਨ੍ਹਤਾ ਟਾਂਗੀ ਤੇ, ਟਾਂਗੀ ਲਾ ਕੇ ਅਸੀਂ ਜਾਣਾ ਥੱਲੇ। ਵੀਰੇ ਜਾਲ ਚ ਪਾ ਲਾ ਬੱਚੇ ਜਿਹੜੇ ਜਿਹੜੇ ਟੰਗਣੇ ਆਪਾਂ।
ਉਹ ਜਾਲ ਕੋਲ ਨੂੰ ਪਰ ਪਾਈਪ ਕਿੱਥੇ ਆਪਣਾ?
ਪੈਪ ਉਹ ਪਿਆ ਕਾਲਾ, ਉਹ ਉੱਥੇ ਹੀ ਲਾ ਦੇਣਾ ਆਪਾਂ ਨੇ।
ਆਹੋ ਠੀਕ ਆ, ਉੱਧਰ ਲਾ ਦਾਂਗੇ।
ਤਿੰਨ ਟਾਂਗੀਆਂ ਖੜੀਆਂ ਹੋ ਗਈਆਂ, ਚੌਥਾ ਆਪਾਂ ਪਿੰਜਰਾ ਖੜਾ ਕਰ ਦੇਣਾ। ਚੱਲ ਵੀ ਬੈਠਾ ਰਹਿ ਹੁਣ ਇੱਥੇ। ਜਾਲ ਚ ਸੱਤ ਅੱਠ ਕਰਤੇ ਆ ਨਾ, ਸੱਤ ਅੱਠ ਬੱਚੇ ਨਵੇਂ ਕਰਤੇ ਬਈ ਜਾਲ ਚ। ਹੁਣ ਲੱਗੂ ਧੁੱਪ ਨਾ, ਧੁੱਪ ਨਹੀਂ, ਹਵਾ ਲੱਗ ਜੂਗੀ। ਬਾਕੀ ਆਹ ਫਿਰਦੇ ਨੇ, ਕੁਛ ਆਹ ਫਿਰਦੇ ਨੇ। ਖਰਾਬ ਮੌਸਮ 'ਚ ਵੀ ਮੈਂ ਕਹਿੰਦਾ 25-30 ਉੱਡਦੇ ਨੇ ਹਨਾ ਪਿੰਡ, 25-30 ਕਬੂਤਰ ਉੱਡਦੇ ਆ। ਉਹ ਦੇਖੋ ਉੱਧਰ ਵੀ, ਆ ਲੈ ਇੱਧਰ ਨੂੰ ਵੀ। ਹੋਰ ਤੁਹਾਨੂੰ ਦਿਖਾਉਣਾ, ਉਹ ਦੇਖੋ ਉੱਧਰ ਵੀ ਉੱਡਦੇ ਨੇ। ਤਿੰਨ ਚਾਰ ਆਹ ਫਿਰਦੇ ਨੇ ਸਾਡੇ। ਆਹ ਦੇਖੋ। ਪਹੁੰਚ ਗਏ ਬਈ ਜਾਲੀ ਲਾਉਣ ਫੇਰ। ਆਹ ਸਾਡੇ ਪਿੰਡ ਦੀ ਸਭ ਤੋਂ ਬਿਊਟੀਫੁਲ ਥਾਂ ਹੈ ਇੱਧਰ। ਤੇ ਉਹ ਉੱਧਰ ਆਪਣੀਆਂ ਟਾਂਗੀਆਂ ਲੱਗੀਆਂ ਹੋਈਆਂ, ਉਹ ਦੇਖੋ ਕਬੂਤਰ ਉੱਡ ਰਹੇ ਨੇ। ਆਹ ਉੱਡਦੀ ਹੈ ਪੋਟੇ ਟੂਸੇ ਵਾਲੀ ਤੇ ਆਹ ਫਿਰਦੇ ਨੇ ਉੱਚੇ। ਲੱਗੇ ਹੋਏ ਜਾਲੀ ਲਾਉਣ ਹੁਣ ਆਪਾਂ। ਬਸ ਥੋੜ੍ਹੀ ਜਿਹੀ ਰਹਿ ਗਈ ਬਈ ਜਾਲੀ ਲਾਉਣ ਤੇ। ਉਹ ਦੇਖੋ ਬੱਚਾ ਕਾਲੀਆਂ ਲਾਈਨਾਂ ਵਾਲਾ ਆ ਜਾਂਦਾ, ਬਾਕੀ ਉਹ ਟਾਂਗੀਆਂ ਤੇ ਬੈਠੇ ਆ। ਤੁਹਾਨੂੰ ਕਾਲੇ ਪੱਲੇ ਵਾਲਾ ਦਿਖਾਉਣਾ ਮੈਂ, ਜੱਸੇ ਮਾਰੀਂ ਨਿਗਾਹ ਕਿੱਥੇ ਕੁ। ਉਹ ਫਿਰਦਾ, ਆਹ ਦੇਖੋ ਆਉਂਦਾ, ਉਹ ਦੇਖੋ ਛੋਟਾ ਛੋਟਾ ਚਿੱਟੇ ਬੱਦਲਾਂ 'ਚ। ਇਹ ਆਹ ਦੇਖੋ, ਆਹ ਆ ਗਿਆ ਚਿੱਟੇ ਬੱਦਲਾਂ 'ਚ। ਬੱਲੇ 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 ਬੱਲੇ। ਭਾਈ ਜਾਲੀ ਦਾ ਹੋ ਗਿਆ ਕੰਮ ਖਤਮ। ਹੁਣ ਇੱਥੇ ਆਪਾਂ ਘੋੜੀ ਘੂੜੀ ਖੁੱਲ੍ਹੀ ਛੱਡਿਆ ਕਰਾਂਗੇ ਹੌਲੀ ਹੌਲੀ। ਕਬੂਤਰਾਂ ਦਾ ਵੀ ਜੁਗਾੜ ਬਣਾਉਣਾ ਇੱਥੇ, ਘੋੜੇ ਘੂੜਿਆਂ ਨੂੰ ਵੀ। ਤੇ ਕਬੂਤਰ ਆਪਣੇ ਉੱਡਦੇ ਨੇ, ਨੀਲਾ ਆਹ ਉੱਡਦਾ ਤੇ ਆਹ ਪੋਟੇ ਟੂਸੇ ਵਾਲੀ, ਆਹ ਤੀਸਰੇ ਜੇਤੂ ਫਿਰਦਾ, ਇੱਕ ਆਹ ਫਿਰਦਾ, ਬਾਕੀ ਉਹ ਫਿਰਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਫਿਰਦੇ ਨੇ। ਚਲੋ ਹੁਣ ਆਰਾਮ ਕਰੀਏ ਜਾ ਕੇ। ਜੱਸੇ ਹੋਣੀਂ ਗਈ ਬਾਈ ਉੱਪਰ, ਕਿਉਂਕਿ ਬੱਚੇ ਦੋ ਉੜਦੇ ਆ, ਟਾਈਮ ਬਹੁਤ ਹੋ ਗਿਆ। ਚੱਪ ਉੜਦਾ ਗੁਲਾਬੀ ਕੱਛ ਵਾਲਾ, ਇੱਕ ਗੁਲਾਬੀ ਕੱਛ ਕਾਲੀ ਟੌਰੀ ਵਾਲਾ ਉੜਦਾ, ਗੁਲਾਬੀ ਡੰਡਾ ਕਾਲੀ ਟੌਰੀ। ਲੈ 7 ਤਾਂ ਵੱਜਣ ਨੂੰ ਤਿਆਰ ਆ ਜੱਸੇ। ਕਦ ਉੜੇ ਨੇ ਇਹ?
ਆ ਫਿਰਦਾ ਗੁਲਾਬੀ ਡੰਡਾ ਕਾਲੀ ਟੌਰੀ। ਤੇ ਜੋੜੇ ਬਾਈ ਨਵੇਂ ਲਾ ਤੇ, ਤੁਹਾਨੂੰ ਦਿਖਾਵਾਂਗੇ, ਫੇਰ ਦਿਖਾਉਂਦੇ ਆ ਕੋਈ। ਦੋ ਆਂਡੇ ਧਰ ਲਏ ਦੁਬਾਰਾ। ਆਹ ਦੇਖੋ ਨਵਾਂ ਜੋੜਾ ਇੱਕ ਆ ਬੈਠਾ ਤੇ ਇੱਕ ਨਵਾਂ ਜੋੜਾ ਉਹ ਬੈਠਾ। ਤੇ ਹਲੇ ਆਹ ਬੰਦ ਕਰਨੇ ਆ ਨਵੇਂ। ਕੋਈ ਨਹੀਂ, ਕਰਦੇ ਆ, ਕੋਈ ਚੱਕਰ ਨਹੀਂ। ਪਾਣੀ ਪੂਣੀ ਪਾ ਦੇ ਕੁੰਡੀ 'ਚ, ਦਾਣੇ ਪਾ ਦੇ ਥੋੜੇ ਜਿਹੇ। ਲਓ ਵੀ ਕਬੂਤਰਾ ਛੱਡਤਾ ਜੋੜਾ। ਆਹ ਦੇਖੋ ਨਾਗ ਹੈ ਕਬੂਤਰੀ, ਨਾਗ ਦੇਖੋ, ਦੇਖੋ ਖੜ ਜੋ, ਇਹ ਦੇਖੋ ਫਿਰ ਐਂਡ ਗੱਲਬਾਤ ਹੈ ਕੰਮ। ਚਲੋ ਵੀ ਮਿੱਤਰੋ, ਹੁਣ ਮੈਂ ਕਹਿੰਦਾ ਵਲੌਗ ਦੀ ਐਂਡਿੰਗ ਕਰ ਦਈਏ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਹੁਣ ਅਗਲੇ ਵਲੌਗ 'ਚ।